Aam Aadmi Party ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਅਰਵਿੰਦ ਕੇਜਰੀਵਾਲ ਨਾਰਾਜ਼ ਹੋ ਗਏ ਨੇ। ਪੰਜਾਬ ਦੇ ਵਿੱਚ ਕੱਲ ਉਹਨਾਂ ਦਾ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਸੀ ਤੇ ਰੋਡ ਸ਼ੋਅ ਫਲਾਪ ਰਹਿਣ ਤੋਂ ਬਾਅਦ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਰੋਡ ਸ਼ੋਅ ਵਿੱਚੇ ਹੀ ਰੋਕਣਾ ਪੈ ਗਿਆ, ਵਿੱਚੇ ਹੀ ਬੰਦ ਕਰਨਾ ਪੈ ਗਿਆ ਤੇ ਛੱਡ ਕੇ ਚਲੇ ਗਏ। ਉਸ ਤੇ ਹੀ ਨਾਰਾਜ਼ਗੀ ਜਿਹੜੀ ਆ ਉਹ ਨਹੀਂ ਰੁਕੀ, ਸਗੋਂ ਦੀ ਕਹਿੰਦੇ ਕਿ ਅੱਜ ਦਾ ਵੀ ਦੌਰਾ ਸੀ ਅਰਵਿੰਦ ਕੇਜਰੀਵਾਲ ਦਾ, ਕਈ ਥਾਈਂ ਜਾਣਾ ਸੀ ਪੰਜਾਬ ਦੇ ਵਿੱਚ, ਤੇ ਅੱਜ ਦਾ ਦੌਰਾ ਰੱਦ ਕਰਕੇ ਅਰਵਿੰਦ ਕੇਜਰੀਵਾਲ ਕਹਿੰਦੇ ਆ ਕਿ ਵਾਪਸ ਚਲੇ ਗਏ ਨੇ। ਕੱਲ ਉਮੀਦਵਾਰਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਨੇ ਉਸ ਰੋਡ ਸ਼ੋਅ ਦੇ ਕੈਂਸਲ ਹੋਣ ਤੋਂ ਬਾਅਦ। ਕੀ ਕੁਝ ਕਹਿੰਦੇ ਅਰਵਿੰਦ ਕੇਜਰੀਵਾਲ, ਕਿਉਂ ਉਹਨਾਂ ਨੇ ਆਪਣਾ ਦੌਰਾ ਰੱਦ ਕਰਤਾ, ਕਿਉਂ ਆਪਣਾ ਜਿਹੜਾ ਰੋਡ ਸ਼ੋਅ ਉਹ ਵਿੱਚ ਹੀ ਰੋਕਤਾ, ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ। ਕੀ Bhagwant Maan ਨਾਲ ਨਾਰਾਜ਼ਗੀ ਹੈ, ਕੀ ਵਿਧਾਇਕਾਂ ਨਾਲ ਨਾਰਾਜ਼ਗੀ ਹੈ ਜਾਂ ਰੌਲਾ ਕੀ ਹੈ, ਇਸ ਤੇ ਅਹਿਮ ਚਰਚਾ ਕਰਾਂਗੇ। ਉਧਰ ਸਥਿਤੀਆਂ ਕਾਂਗਰਸ ਦੇ ਲਈ ਵੀ ਸੁਖਾਵੀਆਂ ਨਹੀਂ ਨੇ। ਰਾਜਾ ਵੜਿੰਗ ਹੋਰਾਂ ਨੇ ਸਿਮਰਜੀਤ ਸਿੰਘ ਬੈਂਸ ਨੂੰ ਸ਼ਾਮਲ ਤਾਂ ਜ਼ਰੂਰ ਕਰ ਲਿਆ, ਪਰ ਲੁਧਿਆਣੇ ਦੀ ਸੀਟ ਜਿਹੜੀ ਆ ਲਗਾਤਾਰ ਫਸਦੀ ਨਜ਼ਰ ਆ ਰਹੀ ਹੈ ਔਰ ਕੱਲ ਹੰਗਾਮਾ ਬਹੁਤ ਹੋਇਆ। ਕੱਲ ਕਾਂਗਰਸ ਨੂੰ ਝਟਕੇ ਲੁਧਿਆਣਾ ਦੇ ਵਿੱਚ ਵੀ ਬਹੁਤ ਲੱਗਿਆ ਸਿਮਰਜੀਤ ਸਿੰਘ ਬੈਂਸ ਦੇ ਕਰਕੇ। ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਚਰਚਾ ਕਰਾਂਗੇ ਕਿ ਅਕਾਲੀ ਦਲ ਦੇ ਵਾਸਤੇ ਵੀ ਸਥਿਤੀਆਂ ਜਿਹੜੀਆਂ ਉਹ ਅਨੁਕੂਲ ਨਹੀਂ ਜਾਂ ਕਹਿ ਲਓ ਕਿ ਸੁਖਾਵੀਆਂ ਨਹੀਂ, ਉਹਨਾਂ ਨੂੰ ਵੀ ਵੱਡੇ ਝਟਕੇ ਲੱਗਦੇ ਜਾ ਰਹੇ ਆ। ਤਿੰਨਾਂ ਪਾਰਟੀਆਂ ਦੇ ਵਿਸ਼ੇ ਤੇ ਗੱਲ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਪੰਜਾਬ ਦੇ ਵਿੱਚ ਭਾਜਪਾ ਦਾ ਤਾਂ ਪਹਿਲਾਂ ਹੀ ਆਧਾਰ ਹੈ ਨਹੀਂ, ਆਪਾਂ ਨੂੰ ਪਤਾ ਹੀ ਹੈ। ਭਾਜਪਾ ਦੇ ਹਲੇ ਪੈਰ ਨਹੀਂ ਲੱਗਣੇ, ਪੰਜਾਬੀਆਂ ਨੇ ਨਹੀਂ ਲੱਗਣ ਦੇਣੇ। ਔਰ ਬੇਸ਼ੱਕ ਸ਼ਹਿਰੀ ਵੋਟਰਾਂ ਦੇ ਉੱਤੇ ਪ੍ਰਭਾਵ ਜ਼ਰੂਰ ਛੱਡਿਆ ਰਾਮ ਮੰਦਿਰ ਦੇ ਰਾਹੀਂ ਭਾਜਪਾ ਨੇ, ਪਰ ਉਸ ਤਰੀਕੇ ਦੇ ਨਾਲ ਸਥਿਤੀਆਂ ਨਹੀਂ ਭਾਜਪਾ ਦੀਆਂ, ਆਪਾਂ ਨੂੰ ਪਤਾ ਹੀ ਹੈ। ਇਸ ਕਰਕੇ ਆਪਾਂ ਤਿੰਨ ਹੀ ਪਾਰਟੀਆਂ ਦੇ ਉੱਪਰ ਮੁੱਖ ਤੌਰ ਤੇ ਚਰਚਾ ਜਿਹੜੀ ਪੰਜਾਬ ਦੇ ਲਈ ਕਰਨ ਜਾ ਰਹੇ ਹਾਂ, ਕਿਉਂਕਿ ਕਈ ਵਾਰੀ ਐਦਾਂ ਹੁੰਦਾ ਕਿ ਯਾਰ ਇਹਨਾਂ ਨੇ ਤਾਂ ਤਿੰਨ ਪਾਰਟੀਆਂ ਨੂੰ ਭੰਡਤਾ, ਖਨੀ ਅੰਦਰ ਖਾਤੇ ਬੀਜੇਪੀ ਦੀ ਬਾਤ ਕਰਦੇ ਨੇ। ਲੋਕ ਅੱਜ ਕੱਲ੍ਹ ਬੜੀ ਛੇਤੀ ਅੰਦਾਜ਼ੇ ਲਾਉਂਦੇ ਆ। ਭਾਜਪਾ ਤਾਂ ਸਥਿਤੀਆਂ ਉਹਨਾਂ ਦੇ ਲਈ ਠੀਕ ਹੀ ਨਹੀਂ ਪੰਜਾਬ ਵਿੱਚ, ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਇਸੇ ਕਰਕੇ ਅਕਾਲੀ ਦਲ ਔਰ Aam Aadmi Party ਔਰ ਨਾਲ ਹੀ ਨਾਲ ਜੇ ਗੱਲ ਕਰੀਏ ਆਪਾਂ ਕਾਂਗਰਸ ਦੀ ਜਿਹੜੀ ਆ ਉਹ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਮੈਂ Aam Aadmi Party ਦੀ ਉਹ ਗੱਲ ਕਰਦਾ। ਅਣਖੀ ਸਾਹਿਬ, ਕੱਲ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਸੀ। ਰੋਡ ਸ਼ੋਅ ਦੇ ਦੌਰਾਨ ਉਹਨਾਂ ਨੂੰ ਇਹ ਕੁਝ ਦੇਖਣ ਨੂੰ ਮਿਲਿਆ ਕਿ ਰੋਡ ਸ਼ੋਅ ਦੇ ਵਿੱਚ ਬੰਦੇ ਇਕੱਠੇ ਨਹੀਂ ਹੋਏ। ਸੁਪਰ ਫਲਾਪ ਜਿਹੜਾ ਕਹਿੰਦੇ ਉਹ ਰੋਡ ਸ਼ੋਅ ਅਰਵਿੰਦ ਕੇਜਰੀਵਾਲ ਦਾ ਰਿਹਾ ਤੇ ਬਹੁਤੇ ਵਿਧਾਇਕਾਂ ਨੂੰ ਉਹ ਮਿਲੇ ਵੀ ਨਹੀਂ। ਹਾਲਾਂਕਿ ਏਅਰਪੋਰਟ ਤੇ ਤਾਂ ਮਿਲੇ, ਪਰ ਉਸ ਰੋਡ ਸ਼ੋਅ ਦੇ ਦੌਰਾਨ ਜਦੋਂ ਕਈ ਥਾਵਾਂ ਦੇ ਉੱਪਰ ਲੱਗੇ ਹੋਏ ਸੀਗੇ, ਸਟੇਜਾਂ ਲਾਈਆਂ ਸੀ ਐਮਐਲਏਆਂ ਨੇ, ਤਾਂ ਕਹਿੰਦੇ ਆ ਕਿ ਉਹਨਾਂ ਨੂੰ ਵੀ ਮਿਲ ਨਹੀਂ ਸਕੇ। ਬੰਦੇ ਨਾ ਇਕੱਠੇ ਹੁੰਦੇ ਦੇਖ ਅਰਵਿੰਦ ਕੇਜਰੀਵਾਲ ਵਿੱਚ ਹੀ ਰੋਡ ਸ਼ੋਅ ਜਿਹੜਾ ਛੱਡ ਕੇ ਚਲੇ ਗਏ। ਔਰ ਪਤਾ ਇਹ ਵੀ ਲੱਗਿਆ ਕਿ ਅੱਜ ਦੇ ਵੀ ਉਹਨਾਂ ਦੇ ਕੁਝ ਪ੍ਰੋਗਰਾਮ ਸੀ ਪੰਜਾਬ ਦੇ ਵਿੱਚ, ਉਹ ਵੀ ਰੱਦ ਕਰ ਦਿੱਤੇ ਗਏ ਆ, ਉਹ ਵੀ ਅੱਜ ਰੱਦ ਕਰਕੇ ਵਾਪਸ ਚੱਲੇ ਨੇ। ਤੇ Bhagwant Maan ਵੀ ਕਹਿੰਦੇ ਕੁਝ ਹਲਕਿਆਂ ਦੇ ਵਿੱਚ ਕਰਨ ਜਾ ਰਹੇ ਪ੍ਰੋਗਰਾਮ, ਤੇ ਕਹਿੰਦੇ ਕਿ ਉਮੀਦਵਾਰਾਂ ਦੇ ਨਾਲ ਮੀਟਿੰਗਾਂ ਵੀ ਕੱਲ ਕੀਤੀਆਂ ਨੇ। ਨਾਰਾਜ਼ਗੀ ਜੀ ਸ਼ੋਅ ਹੋਈ ਹੈ ਅਰਵਿੰਦ ਕੇਜਰੀਵਾਲ ਦੀ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸਿੱਧੂ ਸਾਹਿਬ, Aam Aadmi Party ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੋ ਦਿਨ ਵਾਸਤੇ ਪੰਜਾਬ ਦੇ ਵਿਸ਼ੇਸ਼ ਦੌਰੇ ਤੇ ਸਨ, ਇਹ ਕੱਲ੍ਹ ਤੇ ਅੱਜ ਵਾਸਤੇ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਕੁਝ ਰੋਡ ਸ਼ੋਅ ਕਰਨੇ ਸੀ। ਅੰਮ੍ਰਿਤਸਰ ਵਿਖੇ, ਹੁਸ਼ਿਆਰਪੁਰ ਵਿਖੇ, ਕਰਤਾਰਪੁਰ ਵਿਖੇ ਰੋਡ ਸ਼ੋਅ ਸੀ ਉਹਨਾਂ ਦੇ। ਕੱਲ੍ਹ ਉਹ ਆਉਂਦੇ ਆ ਅੰਮ੍ਰਿਤਸਰ 'ਚ ਰੋਡ ਸ਼ੋਅ ਕਰਦੇ ਆ, ਨਾਲ ਉਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ Bhagwant Maan ਹੋਣੀ ਹੁੰਦੇ। Aam Aadmi Party ਨੇ ਆਪਣਾ ਰਣਨੀਤੀ ਦੇ ਅਨੁਸਾਰ ਜਿਹੜਾ ਰੋਡ ਸ਼ੋਅ ਦਾ ਰੂਟ ਜਿਹੜਾ ਸੀ ਉਹ ਭਰਵੀਆਂ ਥਾਵਾਂ ਤੇ ਚੁਣਿਆ, ਜਿੱਥੇ ਇਹ ਪਤਾ ਲੱਗ ਸਕੇ ਕਿ ਲੋਕਾਂ ਦੀ ਜਾਂ Aam Aadmi Party ਨੂੰ ਪਿਆਰ ਕਰਨ ਵਾਲੇ ਸਮਰਥਕਾਂ ਦੀ ਭੀੜ ਜਿਹੜੀ ਹੈ ਬਹੁਤ ਜ਼ਿਆਦਾ। ਰਣਨੀਤੀ ਕਹਿੰਦੇ Aam Aadmi Party ਨੇ ਕੁਝ ਅਜਿਹੀ ਬਣਾਈ, ਪਰ ਜਦੋਂ Bhagwant Maan ਹੁਣੀ ਤੇ ਦੂਸਰੇ ਬੰਨੇ ਅਰਵਿੰਦ ਕੇਜਰੀਵਾਲ ਹੁਣੀ ਰੋਡ ਸ਼ੋਅ ਕਰਨ ਵਾਸਤੇ ਨਿਕਲੇ ਤਾਂ ਜਿਹੜਾ ਉਹਨਾਂ ਦੀਆਂ ਆਸ਼ਾਵਾਂ ਦੇ ਉਲਟ ਜਿਹੜੇ ਉੱਥੇ ਨਤੀਜੇ ਉਹਨਾਂ ਨੂੰ ਵੇਖਣ ਨੂੰ ਮਿਲੇ।
ਬਿਲਕੁਲ।
ਜਿਸ ਤਰੀਕੇ ਦੀ ਉਹ ਭੀੜ ਚਾਹੁੰਦੇ ਸਨ ਜਾਂ ਜਿਹੋ ਜਿਹੀ ਭੀੜ ਉਹਨਾਂ ਨੇ ਦੋ ਹਜ਼ਾਰ ਬਾਈ ਚ ਵੇਖੀ ਸੀ, ਉਹੋ ਜਿਹੀ ਭੀੜ ਉਹਨਾਂ ਨੂੰ ਕਿਤੇ ਵੀ ਦਿਖਾਈ ਜਿਹੜੀ ਆ ਉਹ ਨਹੀਂ ਦਿੱਤੀ। ਤੇ ਕਹਿੰਦੇ ਇਸੇ ਕਾਰਨ ਪ੍ਰੋਗਰਾਮ ਤਾਂ ਉਹਨਾਂ ਦਾ ਬਹੁਤ ਲੰਮਾ ਸੀ, ਕੇਵਲ ਵੀਹ ਮਿੰਟ 'ਚ ਹੀ ਉਹਨਾਂ ਨੇ ਇੱਕ ਥਾਂ ਤੇ ਭਾਸ਼ਣ ਦਿੱਤਾ ਤੇ ਭਾਸ਼ਣ ਦੇ ਕੇ ਇਸ ਰੋਡ ਸ਼ੋਅ ਨੂੰ ਇੱਕ ਥਾਂ ਤੇ ਸਮੇਟ ਦਿੱਤਾ ਗਿਆ। ਇਸ ਸਮੇਂ ਦੇ ਦੌਰਾਨ ਉੱਥੋਂ ਦੇ ਅੰਮ੍ਰਿਤਸਰ ਦੇ ਜਿਹੜੇ ਵਿਧਾਇਕ ਨੇ ਉਹ ਵੀ ਉੱਥੇ ਮੌਜੂਦ ਸਨ, ਪਰ ਵਿਧਾਇਕਾਂ ਵੱਲ ਵੀ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ ਕੋਈ ਖਾਸ ਤਵੱਜੋ ਜਿਹੜੀ ਆ ਉਹ ਨਹੀਂ ਦਿੱਤੀ। ਕਹਿੰਦੇ ਉਹਨਾਂ ਵਿਧਾਇਕਾਂ ਦੇ ਵਿੱਚੋਂ ਕੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਵੀ ਆਪਣੇ ਸਮਰਥਕਾਂ ਦੇ ਨਾਲ ਇੱਕ ਮੋੜ ਤੇ ਖੜੇ ਸਨ, ਆਪਣੇ ਸਵਾਗਤ, ਆਪਣੇ ਮੁੱਖ ਮੰਤਰੀ ਦਾ ਸਵਾਗਤ ਕਰਨ ਵਾਸਤੇ ਤੇ ਦੂਜੇ ਪਾਸੇ ਆਪਣੀ ਪਾਰਟੀ ਦੇ ਸੁਪਰੀਮੋ ਵਾਸਤੇ। ਪਰ ਕਹਿੰਦੇ ਕਿ ਉਸ ਨੂੰ ਨਜ਼ਰ ਅੰਦਾਜ਼ ਕਰਦੇ ਹੋਇਆਂ Bhagwant Maan ਹੁਣਾਂ ਦਾ ਕਾਫਲਾ ਜਿਹੜਾ ਉਹ ਅੱਗੇ ਲੰਘ ਗਿਆ। ਅਰਵਿੰਦ ਕਿਆ ਸੁਪਰੀਮੋ ਜਿਹੜੇ ਉਹ ਵੀ ਉਹਨਾਂ ਦੇ ਨਾਲ ਸਨ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਥਾਂ ਤੇ ਖਲੋਤੇ ਰਹੇ। ਦੂਜੇ ਬੰਨੇ ਆਮ ਲੋਕਾਂ ਦੀ ਜੇਕਰ ਗੱਲ ਕਰੋ ਤੇ ਆਮ ਲੋਕ ਵੀ ਉੱਥੇ ਉਸ ਮਾਤਰਾ ਜਾਂ ਉਸ ਤਾਦਾਦ ਵਿੱਚ ਨਹੀਂ ਸਨ ਜਿਸ ਤਾਦਾਦ ਦੇ ਵਿੱਚ ਲੋਕ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਸਨ। ਜਦੋਂ ਤੁਹਾਡੇ ਆਪਣੇ ਵਿਧਾਇਕ ਹੋਣ, ਤੁਹਾਡਾ ਆਪਣਾ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਮੀਦਵਾਰ ਹੋਵੇ, ਮੰਤਰੀ ਜਿਹੜਾ ਚੋਣ ਲੜ ਰਿਹਾ ਹੋਵੇ, ਤਾਂ ਫਿਰ ਉਸ ਸਭ ਕਾਸੇ ਦੇ ਬਾਵਜੂਦ ਜੇਕਰ ਭੀੜ ਜਿਹੜੀ ਆ ਕੇਵਲ ਤੇ ਕੇਵਲ ਸੈਂਕੜਿਆਂ ਦੇ ਵਿੱਚ ਹੋਵੇ ਤਾਂ ਫਿਰ ਕੁਦਰਤੀ ਤੌਰ ਤੇ ਸੁਖਵਿੰਦਰ ਜੀ ਇਸ ਗੱਲ ਤੋਂ ਨਿਰਾਸ਼ ਫਿਰ ਸੁਪਰੀਮੋ ਵੀ ਹੋਣਗੇ ਤੇ Bhagwant Maan ਹੋਣੀ ਵੀ ਨਿਰਾਸ਼ ਹੋਈ। ਸੁਪਰੀਮੋ ਦਾ ਅਰਵਿੰਦ ਕੇਜਰੀਵਾਲ ਦਾ ਗੁੱਸਾ ਸੁਭਾਵਿਕ ਹੈ ਕਿ ਉਹ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ Bhagwant Maan ਹੋਣਾ ਤੇ ਡਿੱਗੇਗਾ, ਕਿਉਂਕਿ ਜਿਹੜੀ ਇਲੈਕਸ਼ਨ ਆ ਪੰਜਾਬ 'ਚ ਉਹਨਾਂ ਦੇ ਨਾਂ ਤੇ ਲੜੀ ਜਾ ਰਹੀ ਹੈ। ਤੇ ਜੇਕਰ ਸੈਨਾਪਤੀ ਦੇ ਨਾਂ ਦੇ ਉੱਤੇ ਬੰਦੇ ਹੀ ਚਾਰ ਇਕੱਠੇ ਨਹੀਂ ਹੁੰਦੇ ਤਾਂ ਫਿਰ ਰਾਜੇ ਨੇ ਤਾਂ ਨਿਰਾਸ਼ ਹੋਣਾ ਹੀ ਹੋਣਾ। ਰਾਜਾ ਰਾਜਾ ਤਾਂ ਫਿਰ ਇਸ ਗੱਲ ਤੋਂ ਚਿੰਤਾ।
ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਵੀ ਜਿਹੜਾ Bhagwant Maan ਹੋਰਾਂ ਨੇ ਵੀ ਰੋਡ ਸ਼ੋਅ ਕੀਤਾ ਸੀ, ਉਹਦੇ ਵਿੱਚ ਵੀ ਕੋਈ ਬਹੁਤੇ ਬੰਦੇ ਇਕੱਠੇ ਹੋਏ ਨਹੀਂ। ਅੰਮ੍ਰਿਤਸਰ ਦੇ ਵਿੱਚ ਜਿਹੜਾ ਰੋਡ ਸ਼ੋਅ ਹੋਇਆ ਸੀ, ਹਾਲਾਂਕਿ ਜਗਰਾਉਂ ਦੇ ਵਿੱਚ ਵੀ ਬੰਦੇ ਇਹਨਾਂ ਦੇ Bhagwant Maan ਦੇ ਰੋਡ ਸ਼ੋਅ 'ਚ ਦੇਖਣ ਨੂੰ ਨਹੀਂ ਮਿਲੇ। ਆਪਾਂ ਬਠਿੰਡੇ ਦੀ ਗੱਲ ਕਰੀਏ, ਉੱਥੇ ਵੀ ਰੋਡ ਸ਼ੋਅ ਦੇ ਵਿੱਚ ਜਿਹੜੇ ਉਹ ਬੰਦੇ ਦੇਖਣ ਨੂੰ ਨਹੀਂ ਮਿਲੇ। ਸਥਿਤੀਆਂ ਕਾਫੀ ਖਰਾਬ।
ਆ ਸਿੱਧੂ ਸਾਹਿਬ, ਬੰਦੇ ਚਲੋ ਵੋਟ ਹੋਣਗੇ, ਠੀਕ ਆ ਕਿ ਬੰਦੇ ਸਥਿਤੀ ਦੇ ਅਨੁਸਾਰ ਉਸ ਜਿਸ ਤਰੀਕੇ ਨਾਲ ਚਾਹੁੰਦੇ ਸਨ ਉਸ ਤਾਦਾਦ ਦੇ ਵਿੱਚ ਦਿਖਾਈ ਨਹੀਂ ਦਿੱਤੇ। ਕਈ ਵਾਰੀ ਜਿਹੜੀ ਭੀੜ ਹੁੰਦੀ ਹੈ ਸਿੱਧੂ ਸਾਹਿਬ, ਇਹ ਵੀ ਕਿਰਾਏ ਤੇ ਲਿਆਂਦੀ ਗਈ ਹੁੰਦੀ ਆ, ਆਪਾਂ ਬੀਤੇ ਦੌਰ 'ਚ ਵੇਂਹਦੇ ਰਹੇ ਹਾਂ। ਤਾਂ ਜੇਕਰ ਸਭ ਕੁਝ ਸੱਤਾਧਾਰੀ ਧਿਰ ਦੇ ਸੱਤਾਧਾਰੀ Aam Aadmi Party ਹੋਵੇ, ਪਰ ਉਹਦੇ ਬਾਵਜੂਦ ਵੀ ਭੀੜ ਜੇਕਰ ਇਕੱਠੀ ਨਹੀਂ ਹੁੰਦੀ, ਭੀੜ ਨੂੰ ਫਿਰ ਵੋਟਾਂ 'ਚ ਬਦਲਣਾ ਉਹ ਤਾਂ ਇੱਕ ਅਲੱਗ ਇਸ਼ੂ ਆ। ਇਹ ਸਾਫ਼ ਸੰਕੇਤ ਮਿਲ ਜਾਂਦਾ ਕਿ ਲੋਕਾਂ ਦੇ ਵਿੱਚ Aam Aadmi Party ਦੇ ਪ੍ਰਤੀ ਨਾਰਾਜ਼ਗੀ ਹੁਣ ਇੱਕ ਵਿੱਥ ਜਿਹੜੀ ਆ ਉਹ ਧਾਰਨ ਕਰ ਚੁੱਕੀ ਆ। ਉਸ ਦਾ ਕਾਰਨ ਜਿਹੜਾ ਉਹ ਬੀਤੇ ਦੋ ਸਾਲਾਂ ਦੀ ਕਾਰਜਗੁਜ਼ਾਰੀ ਜਾਂ ਕਾਰਜਸ਼ੈਲੀ ਹੋ ਸਕਦਾ। ਚਲੋ ਇੱਕ ਅਲੱਗ ਇਸ਼ੂ ਹੈਗਾ ਜਿਸ ਤਰੀਕੇ ਦੀਆਂ ਤੁਸੀਂ ਸਥਿਤੀਆਂ ਗਿਣੀਆਂ। ਤਾਂ ਇਹ ਚੀਜ਼ ਨੂੰ ਸੁਭਾਵਿਕ ਆ ਕਿ arvind kejriwal ਨੂੰ ਇਹ ਗੱਲ ਪਸੰਦ ਨਹੀਂ ਆਈ ਕਿ ਬੀਤਿਆਂ ਦੋ ਸਾਲਾਂ ਦੇ ਵਿੱਚ ਜਿਸ ਪਾਰਟੀ ਨੂੰ ਉਹਨਾਂ ਨੇ ਬਦਲਾਵ ਜਾਂ ਇਨਕਲਾਬ ਦੇ ਨਾਅਰਾ ਦੇ ਕੇ ਲਿਆਂਦਾ ਹੋਵੇ ਤੇ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕਾਂ ਨਾਲ ਸਥਿਤੀ ਸਰਕਾਰ ਜਿਹੜੀ ਬਣਾਈ ਹੋਵੇ, ਤੇ ਕੱਲ੍ਹ ਜਦੋਂ ਲੋਕ ਸਭਾ ਦੀਆਂ ਚੋਣਾਂ ਵਾਸਤੇ ਉਹ ਚੋਣ ਮੁਹਿੰਮ ਕਰਨ ਤਾਂ ਉੱਥੇ ਨਤੀਜੇ ਉਹਨਾਂ ਦੀਆਂ ਇੱਛਾਵਾਂ ਤੋਂ ਬਿਲਕੁਲ ਉਲਟ ਹੋਣ, ਤਾਂ ਸੁਭਾਵਿਕ ਆ ਸੁਖਵਿੰਦਰ ਜੀ ਫਿਰ ਗੁੱਸਾ ਤਾਂ ਆਊਗਾ ਆਊਗਾ। ਇਹੋ ਹੀ ਕਾਰਨ ਆ ਕਹਿੰਦੇ ਕਿ ਉਹਨਾਂ ਨੇ ਮਿੰਟੋ ਮਿੰਟੀ ਜਿਹੜਾ ਆ ਉਹ ਰੋਡ ਸ਼ੋਅ ਸਮਾਪਤ ਕੀਤਾ ਤੇ ਉੱਥੇ ਜਾ ਕੇ ਬੈਠ ਗਏ। ਹੁਣ ਉਸ ਤੋਂ ਬਾਅਦ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ। ਆ ਮੁਲਾਕਾਤ ਕਰਨ ਤੋਂ ਇਲਾਵਾ ਜਿਹੜੇ ਵਲੰਟੀਅਰ ਸਨ ਜਾਂ ਹੋਰ ਅਹੁਦੇਦਾਰ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਜ਼ਿਆਦਾ ਸੁਰ ਇਹਦੇ ਤੇ ਰੱਖੀ ਗਈ ਕਿ ਆਉਂਦਿਆਂ ਦਿਨਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਟਾਰ ਪ੍ਰਚਾਰਕ ਨੇ ਉਹਨਾਂ ਨੇ ਵੀ ਆਉਣਾ, ਦੂਜੇ ਪਾਸੇ ਆਮ ਰੈਲੀਆਂ ਵੀ ਜਿਹੜੀਆਂ ਹੋਣੀਆਂ। ਤਾਂ ਇਸ ਸਭ ਸਥਿਤੀ ਦੇ ਵਿੱਚ Aam Aadmi Party ਨੇ ਆਪਣੇ ਆਪ ਨੂੰ ਕਿਸ ਤਰੀਕੇ ਦੇ ਨਾਲ ਦੂਜੀਆਂ ਪਾਰਟੀਆਂ ਦੇ ਮੁਕਾਬਲੇ ਵਧੀਆ ਹੋ ਕੇ ਦੱਸਣਾ, ਸ਼ਾਨਦਾਰ ਪ੍ਰਦਰਸ਼ਨ ਕਰਨਾ, ਕਹਿੰਦੇ ਇਹਦੇ ਸੰਬੰਧੀ ਚਰਚਾ ਹੋਈ ਹੈ। ਪਰ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਅੱਜ ਦਾ ਪ੍ਰੋਗਰਾਮ ਇਦਾਂ ਸੀ ਕਿ ਅੱਜ ਉਹਨਾਂ ਨੇ ਰਾਮ ਤੀਰਥ ਜਾਣਾ ਸੀ, ਪਰ ਕੱਲ੍ਹ ਦੀਆਂ ਜੋ ਸਥਿਤੀਆਂ ਉਹਨਾਂ ਨੇ ਵੇਖੀਆਂ ਜਾਂ ਜਿਸ ਤਰੀਕੇ ਦਾ ਪ੍ਰਭਾਵ Aam Aadmi Party ਦਾ ਪੰਜਾਬ ਦੇ ਵਿੱਚ ਉਹਨਾਂ ਨੇ ਦੇਖਿਆ, ਤਾਂ ਕਹਿੰਦੇ ਕਿ ਉਹਨਾਂ ਨੇ ਆਪਣੇ ਸਾਰੇ ਪ੍ਰੋਗਰਾਮ ਰੱਦ ਕਰਕੇ ਅੱਜ ਉਹ ਦਿੱਲੀ ਵੱਲ ਜਿਹੜੇ ਉਹ ਰਵਾਨਾ ਹੋ ਗਏ ਨੇ। ਤੇ ਇਹ ਗੱਲ ਕਹੀ ਹੈ ਕਿ ਠੀਕ ਆ ਕਿ ਹਾਂ ਭਈ ਪੰਜਾਬ ਦੇ ਵਿੱਚ ਜਿਹੜੇ ਦੌਰੇ ਨੇ ਉਹ ਆਪਾਂ ਪੱਚੀ ਮਈ ਤੋਂ ਬਾਅਦ ਕਰਾਂਗੇ ਜਦੋਂ ਦਿੱਲੀ ਦੇ ਵਿੱਚ ਚੋਣਾਂ ਹੋ ਜਾਣਗੀਆਂ।
ਚਲੇ
ਹੁਣ ਸਿੱਧੂ ਸਾਹਿਬ, ਇਸ ਤੇ ਬਹੁਤ ਕਾਰਨ ਨੇ। arvind kejriwal ਤਾਂ ਚਲੋ ਨਾਰਾਜ਼ ਹੋ ਗਏ Bhagwant Maan ਦੇ ਨਾਲ ਕਿ Bhagwant Maan ਦੇ ਉਸ ਤਾਦਾਦ ਦੇ ਵਿੱਚ ਜਾਂ ਵੋਟਰ ਜਾਂ ਸਮਰਥਕਾਂ ਜਾਂ ਵਲੰਟੀਅਰ ਨੂੰ ਇਕੱਠਾ ਨਹੀਂ ਕਰ ਸਕੇ। ਸਭ ਤੋਂ ਵੱਡਾ ਕਾਰਨ ਸੁਖਵਿੰਦਰ ਜੀ ਇਹ ਸਮਝਣ ਦੀ ਲੋੜ ਆ ਕਿ ਜਦੋਂ Bhagwant Maan ਹੁਣੀ ਵੀ ਹੁਣ ਪੰਜਾਬ ਦੀਆਂ ਸੜਕਾਂ ਤੇ ਨਿਕਲਦੇ ਨੇ, ਉਹੋ ਜਿਹੀ ਭੀੜ ਜਾਂ ਉਹੋ ਜਿਹੇ ਸਮਰਥਕ ਜਾਂ ਉਹੋ ਜਿਹੇ ਲੋਕ ਉਹਨਾਂ ਨਾਲ ਕਿਉਂ ਨਹੀਂ ਨਿਕਲਦੇ ਜਿਹੜੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਸਮੇਂ ਇਹਨਾਂ ਦੇ ਨਾਲ ਜੁੜੇ ਸਨ। ਸੁਖਵਿੰਦਰ ਜੀ, ਬੜੇ ਮੁੱਦੇ ਨੇ ਇਦਾਂ ਦੇ। ਕਈ ਵਾਰੀ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਲੋਕ ਪੰਜਾਬ ਦੇ Aam Aadmi Party ਦੇ ਹੱਥੋਂ ਠੱਗੇ ਹੋਏ ਮਹਿਸੂਸ ਕਰਦੇ ਆ। For example old pension scheme ਦੀ ਗੱਲ ਕਰ ਲਓ, ਬੀਐਡ ਅਧਿਆਪਕ ਯੂਨੀਅਨ ਜਿਹੜੀ ਹੈਗੀ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ Aam Aadmi Party ਨੇ ਕਿਹਾ ਸੀ ਕਿ ਅਸੀਂ ਓਲਡ ਪੈਨਸ਼ਨ ਸਕੀਮ ਜਿਹੜੀ ਆ ਲਾਗੂ ਕਰਾਂਗੇ, ਜਿਹੜੀ ਪੰਜਾਬ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਬਾਅਦ ਬੰਦ ਹੈਗੀ ਹੈ। ਇਹਦੇ ਸੰਬੰਧੀ ਲੋਕਾਂ ਦੇ ਅਥਰੂ ਪੂੰਝਣ ਵਾਸਤੇ ਇੱਕ ਇੱਕ ਲਾਈਨ ਦਾ ਨੋਟੀਫਿਕੇਸ਼ਨ Aam Aadmi Party ਨੇ ਜਾਰੀ ਕਰ ਦਿੱਤਾ, ਪਰ ਅਜੇ ਤੱਕ ਉਹ ਪਤਾ ਹੀ ਨਹੀਂ ਉਹ ਕਿੱਥੇ ਹੈ। ਦੂਜੇ ਪਾਸੇ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦੀ ਗੱਲ ਸੀ ਸੁਖਵਿੰਦਰ ਜੀ, ਉਹ ਵੀ ਗਰੰਟੀ ਦਾ ਕੋਈ ਪਤਾ ਨਹੀਂ ਕਿੱਥੇ ਹੈ, ਕਿਹੜੇ ਠੰਡੇ ਬਸਤੇ 'ਚ ਪਈ ਹੈ। ਦੂਜੇ ਪਾਸੇ ਮੁਲਾਜ਼ਮਾਂ ਨੂੰ ਭਰਤੀ ਕਰਨ ਦੀ ਗੱਲ ਸੀ ਕਿ ਅਸੀਂ ਠੇਕਾ ਮੁਲਾਜ਼ਮ ਜਿਹੜੇ ਬੰਦੇ ਦੇ ਛੱਤੀ ਹਜ਼ਾਰ ਬੰਦਾ ਪੱਕਾ ਕਰਨਾ, ਅਜੇ ਤੱਕ ਉਹਨਾਂ ਦੀ ਫਾਈਲ ਪਤਾ ਨਹੀਂ ਸੁਖਵਿੰਦਰ ਜੀ ਕਿੱਥੇ ਗਈ ਹੈ। ਬੜੀਆਂ ਗਰੰਟੀਆਂ ਨੇ ਇਹੋ ਜਿਹੀਆਂ ਜਿਨ੍ਹਾਂ ਗਰੰਟੀਆਂ ਦੀ ਗੱਲ ਦੋ ਹਜ਼ਾਰ ਬਾਈ ਦੇ ਵਿੱਚ Aam Aadmi Party ਨੇ ਕੀਤੀ ਤੇ ਸਮਾਜ ਦੇ ਹਰ ਬਸ਼ਿੰਦੇ ਨੂੰ Aam Aadmi Party ਨੇ ਆਪਣੇ ਨਾਲ ਜੋੜਨ ਦਾ ਯਤਨ ਕੀਤਾ। ਤੇ ਪੰਜਾਬ ਦੇ ਲੋਕ ਉਦੋਂ ਸੋਚਦੇ ਸਨ ਕਿ ਸ਼ਾਇਦ ਇਹ ਇੱਕ ਨਵੀਂ ਪਾਰਟੀ ਆਈ ਆ, ਜਦੋਂ ਇਹ ਸੱਤਾ 'ਚ ਆਊਗੀ ਤੇ ਪੰਜਾਬ 'ਚ ਇੱਕ ਨਵੀਂ ਸਵੇਰ ਹੋਊਗੀ। ਸੁਖਵਿੰਦਰ ਜੀ, ਦੋ ਸਾਲਾਂ 'ਚ ਇਹਨਾਂ ਨੇ ਉਸ ਪੰਜਾਬ ਦੇ ਲੋਕਾਂ ਨੇ ਉਸ ਸਵੇਰ ਨੂੰ ਵੇਖ ਲਿਆ, ਤਾਂ ਉਸ ਸਵੇਰ ਦਾ ਹੁਣ ਸਿੱਟਾ ਇਹੋ ਹੀ ਆ ਕਿ ਜਿੱਥੇ ਜਿੱਥੇ ਅਰਵਿੰਦ ਕੇਜਰੀਵਾਲ ਜਾਂ Bhagwant Maan ਦਾ ਕਾਫਲਾ ਜਾਂਦਾ, ਲੋਕ ਉੱਥੇ ਹਨੇਰੀ ਵਰਤਾ ਦਿੰਦੇ ਆ, ਲੋਕ ਉੱਥੇ ਕਾਲੀ ਸ਼ਾਹੀ ਫੇਰ ਦਿੰਦੇ ਜਦੋਂ ਉਹ ਨਹੀਂ ਆਉਂਦੇ। ਤਾਂ ਇਹ ਚੀਜ਼ ਨੂੰ ਸੁਖਵਿੰਦਰ ਜੀ ਅਰਵਿੰਦ ਕੇਜਰੀਵਾਲ ਨੂੰ ਵੀ ਸਮਝਣਾ ਪਊਗਾ, Bhagwant Maan ਹੋਣਾ ਨੂੰ ਵੀ ਸਮਝਣਾ ਪਊਗਾ ਕਿ ਹਾਂ ਵੀ ਜੇਕਰ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਆ ਤਾਂ ਫਿਰ ਉਹਨਾਂ ਵਾਅਦਿਆਂ ਨੂੰ ਜੇਕਰ ਤੁਸੀਂ ਪੂਰਾ ਨਹੀਂ ਕੀਤਾ ਤਾਂ ਫਿਰ ਸਿੱਟੇ ਸੁਖਵਿੰਦਰ ਜੀ ਇਹੋ ਜਿਹੇ ਆਉਣੇ ਆ। ਬੇਸ਼ੱਕ ਤੁਸੀਂ ਕਿਰਾਏ ਦੀ ਭੀੜ ਇਕੱਠੀ ਕਰ ਲਓ, ਬੇਸ਼ੱਕ ਤੁਸੀਂ ਗਾਉਣ ਵਜਾਉਣ ਵਾਲੇ ਇਕੱਠੇ ਕਰ ਲਓ, ਪਰ ਜੇਕਰ ਲੋਕ ਤੁਹਾਡੇ ਨਾਲ ਦਿਲੋਂ ਹੀ ਨਹੀਂ ਤੁਰਦੇ ਤਾਂ ਸੁਖਵਿੰਦਰ ਜੀ ਫਿਰ ਭੀੜਾਂ ਵੀ ਵੋਟਾਂ 'ਚ ਨਹੀਂ ਬਦਲਦੀਆਂ ਹੁੰਦੀਆਂ। ਇਹ ਹਰ ਪਾਰਟੀ ਨੂੰ ਪਤਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਵੋਟ ਪਾਉਣੀ ਹੁੰਦੀ ਆ ਉਹ ਨਾਅਰੇ ਨਹੀਂ ਬੋਲਦੇ ਹੁੰਦੇ, ਚੁੱਪ ਚੁੱਪ ਵੋਟ ਪਾ ਦਿੰਦੇ ਹੁੰਦੇ ਆ। ਪਰ ਕੱਲ੍ਹ ਜਿਸ ਤਰੀਕੇ ਦੇ ਨਾਲ ਵਰਤਾਰਾ ਅੰਮ੍ਰਿਤਸਰ ਦੀਆਂ ਸੜਕਾਂ ਤੇ ਵੇਖਿਆ, ਜਿੱਥੇ ਕੰਵਰ ਵਿਜੇ ਪ੍ਰਤਾਪ ਸਿੰਘ ਆਪਣਾ ਵਿਧਾਇਕ ਆ, ਤੁਸੀਂ ਉਸ ਨੂੰ ਬਿਲਕੁਲ ਇਗਨੋਰ ਕਰਕੇ ਸਾਈਡ ਤੇ ਰੱਖਿਆ, ਕਿਉਂਕਿ ਉਹ ਗੱਲ ਗੱਲ ਤੇ ਮੁੱਦਿਆਂ ਤੇ ਤੁਹਾਨੂੰ ਘੇਰਦਾ, ਤੁਸੀਂ ਉਸ ਨੂੰ ਮਿਲਣਾ ਹੀ ਨਹੀਂ ਗਵਾਰਾ ਸਮਝੇ। ਚਾਹੀਦਾ ਤਾਂ ਇਹ ਸੀ ਅਜਿਹੀ ਸਥਿਤੀ ਵਿੱਚ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੂੰ Bhagwant Maan ਹੋਣੀ ਜਾਂ ਅਰਵਿੰਦ ਕੇਜਰੀਵਾਲ ਆਪਣੇ ਨਾਲ ਉਸ ਜੀਪ ਦੇ ਉੱਤੇ ਦਿਖਾਈ ਦਿੰਦੇ ਜਾਂ ਬਿਠਾਉਂਦੇ ਤਾਂ ਸ਼ਾਇਦ ਸੁਖਵਿੰਦਰ ਜੀ ਸਥਿਤੀਆਂ ਕੁਝ ਹੋਰ ਹੁੰਦੀਆਂ, ਉਸ ਦੇ ਨਤੀਜੇ ਹਾਂ ਪੱਖੀ ਨਿਕਲਦੇ। ਪਰ ਜਿਹੜੀ ਹਉਮੈ ਆ ਉਹ ਜਿੱਥੇ ਅਰਵਿੰਦ ਕੇਜਰੀਵਾਲ ਚ ਆ, ਉਸ ਤੋਂ ਬਾਅਦ ਈਗੋ ਜਿਹੜੀ ਆ ਉਹ Bhagwant Maan ਹੋਣਾ ਚ ਵੀ ਹੈਗੀ ਆ। ਖੈਰ ਕੱਲ੍ਹ ਦਾ ਜੋ ਵਰਤਾਰਾ ਲੋਕਾਂ ਨੇ ਵੇਖਿਆ ਉਦੋਂ ਤੋਂ ਅਨੁਮਾਨ ਸਹਿਜੇ ਲਾਇਆ ਜਾ ਸਕਦਾ ਕਿ Aam Aadmi Party ਦਾ ਜਿਹੜੀ ਸਥਿਤੀ ਆ ਪੰਜਾਬ ਦੇ ਵਿੱਚ ਕਿਹੋ ਜਿਹੀ ਜਿਹੜੀ ਆ ਹੁਣ ਰਹਿ ਸਕਦੀ ਹੈ। ਇਸ ਦਾ ਪਤਾ ਤਾਂ ਸੁਖਵਿੰਦਰ ਜੀ ਹੁਣ ਚਾਰ ਜੂਨ ਨੂੰ ਪਤਾ ਲੱਗੇਗਾ। ਪਰ ਹਵਾਵਾਂ ਜਿਹੜੀਆਂ ਨੇ Aam Aadmi Party ਹਵਾਵਾਂ ਜਿਹੜੀਆਂ ਨੇ Aam Aadmi Party ਦੇ ਹੱਕ ਵਿੱਚ ਚੱਲਦੀਆਂ ਪ੍ਰਤੀਤ ਨਹੀਂ ਜੇ ਹੋ ਰਹੀਆਂ ਸੁਖਵਿੰਦਰ ਜੀ, ਜੋ ਸਾਹਮਣੇ ਆ ਰਿਹਾ ਜੀ।
ਚਾਰ ਜੂਨ ਬਿਲਕੁਲ ਬਿਲਕੁਲ, ਜਿੱਥੇ ਇਸ ਰੋਡ ਸ਼ੋਅ ਦੀ ਕਾਰਨ ਨਾਰਾਜ਼ ਹੋਏ ਅਰਵਿੰਦ ਕੇਜਰੀਵਾਲ, ਉੱਥੇ ਹੀ ਲੋਕਾਂ ਨੇ ਵੀ Bhagwant Maan ਨੂੰ ਝਟਕਾ ਦੇਤਾ ਤੇ ਅਰਵਿੰਦ ਕੇਜਰੀਵਾਲ ਨੇ ਵੀ ਇਹ ਦੌਰਾ ਰੱਦ ਕਰਕੇ ਜਿਹੜਾ ਉਹ ਝਟਕਾ ਦੇਤਾ। ਚਲੋ ਦੇਖਦੇ ਹਾਂ ਕਿ ਹੁਣ ਕੀ ਕੁਝ ਜਿਹੜਾ ਨਤੀਜੇ ਤੇ ਨਿਕਲਦੇ ਆ। ਚਲੋ ਅਗਲੀਆਂ ਖਬਰਾਂ ਆਪਾਂ ਲੈ ਲੈਂਦੇ ਹਾਂ। ਕਾਂਗਰਸ ਵਾਸਤੇ ਵੀ ਸਥਿਤੀਆਂ ਤਾਂ ਸੁਖਾਵੀਆਂ ਨਹੀਂ ਯਾਰ। ਕਾਂਗਰਸ ਦੀ ਜਿਹੜੀ ਉਹ ਚੰਗੀ ਭਲੀ ਸੀਟ ਜਿਹੜੀ ਲੁਧਿਆਣਾ ਦੀ ਨਿਕਲਦੀ ਸੀ, ਔਰ ਹੁਣ ਉਹਨਾਂ ਨੇ ਸਿਮਰਜੀਤ ਸਿੰਘ ਬੈਂਸ ਨੂੰ ਸ਼ਾਮਲ ਕਰਕੇ ਆਪਣੀ ਸੀਟ ਜਿਹੜੀ ਆ ਉਹ ਫਸਾ ਲਈ ਹੈ। ਉੱਥੇ ਕੱਲ੍ਹ ਕੁਝ ਅਸਤੀਫੇ ਵੀ ਕਾਂਗਰਸ ਦੇ ਆਏ ਆ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹੋ ਜਿਹੇ ਬੰਦਿਆਂ ਦੇ ਸ਼ਾਮਲ ਹੋਣ ਤੋਂ ਬਾਅਦ ਜਿਹੜਾ ਅਸੀਂ ਇਹ ਪਾਰਟੀ ਛੱਡ ਰਹੇ ਹਾਂ। ਕੁਝ ਲੋਕਾਂ ਨੇ ਰਾਜਾ ਵੜਿੰਗ ਤੇ ਵੀ ਸਵਾਲ ਚੱਕ ਦਿੱਤੇ, ਇਹੋ ਜਿਹੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ। ਦੂਜੇ ਪਾਸੇ ਉਹਨਾਂ ਦੇ ਆਉਣ ਦੇ ਨਾਲ ਬਲਾਕ ਪੱਧਰ ਦੇ ਜਿਹੜੇ ਜਿਹੜੇ ਇਹਨਾਂ ਦੇ ਵਰਕਰ ਨੇ ਕਾਂਗਰਸ ਦੇ, ਉਹਨਾਂ ਤੋਂ ਲੈ ਕੇ ਉੱਪਰਲੀ ਜ਼ਿਲ੍ਹਾ ਲੈਵਲ ਦੀ ਜਿਹੜੀ ਇਕਾਈ ਹੈ ਉਹਨਾਂ ਤੱਕ ਵੀ ਜਿਹੜੀ ਹੈ ਉਹ ਉਹ ਗੱਲ ਜਦੋਂ ਪਹੁੰਚਦੀ ਹੈ, ਉਹ ਕਹਿੰਦੇ ਕਿ ਭਾਈ ਇਸ ਤਰੀਕੇ ਦਾ ਨਹੀਂ ਸੀ ਹੋਣਾ ਚਾਹੀਦਾ, ਇਹ ਬੰਦਾ ਨਹੀਂ ਸੀ ਲੈਣਾ ਚਾਹੀਦਾ ਜਿਹੜਾ ਕਈ ਦਾਗ ਨੇ ਇਹਦੇ ਉੱਪਰ। ਔਰ ਸੂਬੇ ਦੀ ਲੀਡਰਸ਼ਿਪ ਦੇ ਵੀ ਵੱਡੇ ਆਗੂਆਂ ਦੇ ਨਾਲ ਸਾਡੀ ਗੱਲਬਾਤ ਹੋਈ ਆ, ਉਹ ਵੀ ਕਹਿੰਦੇ ਕਿ ਇਹਨੂੰ ਨਹੀਂ ਸੀ ਲੈਣਾ ਚਾਹੀਦਾ, ਪਤਾ ਨਹੀਂ ਕਿਸ ਤਰੀਕੇ ਦੇ ਨਾਲ ਇਹਨੂੰ ਲੈ ਲਿਆ ਗਿਆ, ਸਾਡੇ ਤਾਂ ਧਿਆਨ ਦੇ ਵਿੱਚ ਹੀ ਇਹ ਮਸਲਾ ਹੈ ਨਹੀਂ ਸੀ।
ਇਹ ਗੱਲਾਂ ਹੋਈਆਂ ਨੇ। ਹੁਣ ਲੁਧਿਆਣਾ ਦੀ ਸੀਟ ਸਿਮਰਜੀਤ ਸਿੰਘ ਬੈਂਸ ਦੇ ਕਰਕੇ ਫਸਦੀ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਕੱਲ ਬੀਬੀ ਨੇ ਰਾਜਾ ਵੜਿੰਗ ਦੇ ਸਮਾਗਮ ਦੇ ਵਿੱਚ ਹੰਗਾਮਾ ਵੀ ਕੀਤਾ, ਜਿੱਥੇ ਬੈਂਸ ਦੇ ਹਲਕੇ ਦੇ ਵਿੱਚ ਸਮਾਗਮ ਸੀਗਾ, ਤਾਂ ਉਸ ਬੀਬੀ ਨੇ ਉੱਥੇ ਹੰਗਾਮਾ ਵੀ ਕੀਤਾ, ਜਿਹੜੀ ਪੀੜਤ ਹੈ ਜਿਹਦੇ ਨਾਲ ਰੇਪ ਹੋਇਆ, ਉੱਥੇ ਪਹੁੰਚ ਕੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਹੰਗਾਮਾ ਭਰਪੂਰ ਰਹਿ ਸਕਦੇ ਆ ਪ੍ਰੋਗਰਾਮ।
ਸੁਖਵਿੰਦਰ ਜੀ, ਜਿਸ ਦਿਨ ਦਾ ਸਿਮਰਜੀਤ ਸਿੰਘ ਬੈਂਸ ਨੂੰ ਕਾਂਗਰਸ ਪਾਰਟੀ ਨੇ ਅਡਾਪਟ ਕੀਤਾ, ਉਸ ਦਿਨ ਤੋਂ ਲੈ ਕੇ ਹੁਣ ਤੱਕ ਕਾਂਗਰਸ ਪਾਰਟੀ ਜਿੱਥੇ ਲੋਕਾਂ ਦੇ ਨਿਸ਼ਾਨੇ ਤੇ ਆ, ਉੱਥੇ ਆਪਣਿਆਂ ਦੇ ਨਿਸ਼ਾਨੇ ਤੇ ਹੈਗੀ ਆ। ਇਹ ਸਾਰੇ ਜਿਹੜੀ ਸਿਮਰਜੀਤ ਸਿੰਘ ਬੈਂਸ ਨੂੰ ਕਾਂਗਰਸ ਪਾਰਟੀ ਜੁਆਇਨ ਕਰਾਉਣ ਦੇ ਵਿੱਚ ਰਾਜਾ ਵੜਿੰਗ ਦੀ ਅਹਿਮ ਭੂਮਿਕਾ ਜਿਹੜੀ ਰਹੀ ਹੈ। ਤਾਂ ਜਿਸ ਦਿਨ ਰਾਜਾ ਵੜਿੰਗ ਦੀ ਅਹਿਮ ਭੂਮਿਕਾ ਸੁਖਵਿੰਦਰ ਜੀ ਨਜ਼ਰ ਆਈ, ਉਸੇ ਦਿਨ ਤੋਂ ਜਿਸ ਤਰੀਕੇ ਨਾਲ ਤੁਸੀਂ ਬਲਾਕ ਪੱਧਰ ਦੀ ਗੱਲ ਕੀਤੀ ਹੈ, ਬਲਾਕ ਪੱਧਰ ਤੋਂ ਲੈ ਕੇ ਵਿਧਾਇਕ ਪੱਧਰ ਤੱਕ ਜਿਹੜੇ ਸਾਬਕਾ ਵਿਧਾਇਕ ਨੇ, ਸਾਬਕਾ ਮੰਤਰੀ ਨੇ, ਇਹ ਨਾਰਾਜ਼ਗੀਆਂ ਸਾਫ਼ ਤੌਰ ਤੇ ਜੱਗ ਜ਼ਾਹਰ ਜਿਹੜੀਆਂ ਆ ਰਹੀਆਂ ਨੇ। ਲੁਧਿਆਣੇ ਦੀ ਸਿਆਸਤ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਤੇ ਸੰਜੇ ਤਲਵਾੜ ਨੂੰ ਤੁਸੀਂ ਕਿਸੇ ਵੀ ਸੂਰਤ ਵਿੱਚੋਂ ਮਨਫੀ ਜਿਹੜਾ ਉਹ ਨਹੀਂ ਕਰ ਸਕਦੇ। ਬੇਸ਼ੱਕ ਭਾਰਤ ਭੂਸ਼ਣ ਆਸ਼ੂ ਦਾ ਆਪਣਾ ਕਾਰਜਕਾਲ ਜਿਹੋ ਜਿਹਾ ਮਰਜ਼ੀ ਰਿਹਾ ਹੋਵੇ, ਜਿਸ ਤਰੀਕੇ ਨਾਲ ਉਹਨਾਂ ਨੇ ਲੋਕਾਂ ਨੂੰ ਆਪਣੇ ਸਮੇਂ ਬੈਨੀਫਿਟ ਦਿੱਤੇ ਆ, ਲੋਕ ਅੱਜ ਵੀ ਭਾਰਤ ਭੂਸ਼ਣ ਆਸ਼ੂ ਦੀ ਉੱਥੇ ਗੱਲਬਾਤ ਸੁਣਦੇ ਆਪਣੇ ਸਵਾਦ ਸੀ। ਸੋ ਕਹਿਣ ਦਾ ਅਰਥ ਆ ਕਿ ਤੁਸੀਂ ਉਹਨਾਂ ਨੂੰ ਉਸ ਲੁਧਿਆਣੇ ਦੀ ਰਾਜਨੀਤੀ ਦੇ ਵਿੱਚੋਂ ਮਨਫੀ ਨਹੀਂ ਕਰ ਸਕਦੇ। ਤੇ ਸਭ ਤੋਂ ਜ਼ਿਆਦਾ ਵਿਰੋਧ ਜਿਹੜਾ ਭਾਰਤ ਭੂਸ਼ਣ ਆਸ਼ੂ ਦਾ ਇਸ ਪ੍ਰਤੀ ਆ ਕਿ ਸਿਮਰਜੀਤ ਸਿੰਘ ਬੈਂਸ ਨੂੰ ਜਦੋਂ ਤੁਸੀਂ ਪਾਰਟੀ 'ਚ ਜੁਆਇਨ ਕਰਾਇਆ, ਇੱਕ ਵਾਰ ਵੀ ਤੁਸੀਂ ਜ਼ਿਲ੍ਹਾ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਤਲਵਾੜ, ਉਹਨੂੰ ਵੀ ਕੌਨਫੀਡੈਂਸ ਨਹੀਂ ਲਿਆ, ਨਾ ਹੀ ਇਸ ਦੀ ਸੂਚਨਾ ਜਿਹੜੀ ਆ ਜਾਂ ਕੋਈ ਗੱਲਬਾਤ ਜਿਹੜੀ ਆ ਉਹ ਭਾਰਤ ਭੂਸ਼ਣ ਆਸ਼ੂ ਨਾਲ ਹੋਈ। ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਜਿਹੜੇ ਖੁਦ ਇਸ ਟਿਕਟ ਦੇ ਦਾਅਵੇਦਾਰ ਸਨ, ਹਾਈਕਮਾਨ ਨੇ ਕਿਸੇ ਤਰੀਕੇ ਨਾਲ ਮਨਾ ਕੇ ਰਾਜਾ ਵੜਿੰਗ ਨੂੰ ਟਿਕਟ ਦੇਤੀ ਤੇ ਕਿਸਮ ਤੋੜਨ ਦਾ ਜਿਹੜਾ ਯਤਨ ਕੀਤਾ, ਤਾਂ ਕਹਿੰਦੇ ਨੇ ਭਾਰਤ ਭੂਸ਼ਣ ਆਸ਼ੂ ਤੁਰ ਵੀ ਪਏ, ਪਰ ਉਹ ਦਿਲੋਂ ਨਹੀਂ ਸਨ ਤੁਰੇ। ਪਰ ਉਦੋਂ ਜਿਹੜਾ ਕਹਿੰਦੇ ਤੇਲ ਦੇ ਉੱਤੇ ਜਾਂ ਮਾਫ ਕਰ ਜਿਹੜਾ ਅੱਗ ਦੇ ਉੱਤੇ ਤੇਲ ਦਾ ਕੰਮ ਉਦੋਂ ਕੀਤਾ ਜਦੋਂ ਸਿਮਰਜੀਤ ਸਿੰਘ ਬੈਂਸ ਨੂੰ ਰਾਜਾ ਵੜਿੰਗ ਨੇ ਆਪਣੇ ਪੱਧਰ ਤੇ ਪਾਰਟੀ ਦੇ ਵਿੱਚ ਰਲਾ ਲਿਆ, ਉਹ ਵੀ ਰਾਹੁਲ ਗਾਂਧੀ ਕੋਲ ਜਾ ਕੇ। ਤੇ ਜਿਹੜਾ ਉੱਥੇ ਤਜ ਤਰਕ ਦਿੱਤਾ ਉਹ ਇਹ ਦਿੱਤਾ ਕਿ ਦੋ ਹਜ਼ਾਰ ਉੱਨੀ ਚ ਇਸ ਬੰਦੇ ਨੇ ਤਿੰਨ ਲੱਖ ਤੋਂ ਵੱਧ ਵੋਟਾਂ ਜਿਹੜੀਆਂ ਜਿੱਤੀਆਂ ਸਨ। ਹੁਣ ਇਸ ਚੀਜ਼ ਨੂੰ ਕੱਟੜ ਵਿਰੋਧੀ ਭਾਰਤ ਭੂਸ਼ਣ ਆਸ਼ੂ ਜਾਂ ਉਹ
ਉਹ ਤਾਂ ਦੱਸਤਾ ਤਿੰਨ ਲੱਖ ਵਾਲੀ ਵੋਟ ਤਾਂ ਦੱਸਤੀ ਆ, ਜਿਹੜੀ ਉਦੋਂ ਬਾਅਦ ਚੋਂ ਕੁਝ ਹੀ ਵੋਟ ਪਈ ਹੈ, ਮੇਰੇ ਖਿਆਲ ਚ ਅੱਠ ਨੌ ਹਜ਼ਾਰ ਜੇ ਮੈਂ ਗਲਤ ਨਹੀਂ ਹੈ ਤਾਂ ਵੋਟ ਪਈ ਆ ਬਾਅਦ ਦੇ ਵਿੱਚ, ਉਹ ਵੀ ਦੱਸ ਦੇਣੀ ਚਾਹੀਦੀ ਸੀ ਬਾਈ ਦੇ ਵਿੱਚ ਵੀ ਇੰਨੀ ਕੀ ਪਈ ਹੈ।
ਦੱਸਣਾ ਤੇ ਸੁਖਵਿੰਦਰ ਜੀ ਬਹੁਤ ਕੁਝ ਚਾਹੀਦਾ, ਦੱਸਣਾ ਤੇ ਇਹ ਵੀ ਚਾਹੀਦਾ ਸੀ ਕਿ ਇਸ ਬੰਦੇ ਦਾ ਜਿਹੜਾ ਕਿਰਦਾਰ ਹੈ ਜਾਂ ਕਿਹੋ ਜਿਹਾ ਰਿਹਾ ਬੀਤੇ ਦੌਰ 'ਚ, ਕਿਸ ਤਰੀਕੇ ਨਾਲ ਇਲਜ਼ਾਮ ਜਿਹੜੇ ਲੱਗਦੇ ਰਹੇ ਨੇ, ਪਰ ਸ਼ਾਇਦ ਉਹ ਚੀਜ਼ਾਂ ਲੁਕਾ ਲਈਆਂ ਜਾਂਦੀਆਂ ਨੇ ਤਾਂ ਉਸ ਵਕਤ ਜਿਹੜੇ ਹਾਈਕਮਾਨ ਦੇ ਉਹ ਝੱਗ ਹੁੰਦੇ ਨੇ ਉਹ ਵੀ ਅੱਖਾਂ ਤੇ ਜਿਹੜੀ ਪੱਟੀ ਆ ਬੰਨ੍ਹ ਲੈਂਦੇ ਆ। ਉਹਨਾਂ ਦਾ ਟਾਰਗੇਟ ਕੇਵਲ ਤੇ ਕੇਵਲ ਭਾਰਤ ਮਾਫ ਕਰਨਾ ਰਮਨੀਤ ਸਿੰਘ ਬਿੱਟੂ ਨੂੰ ਘੇਰਨ ਤੱਕ ਸੀਮਿਤ ਹੈਗਾ। ਪਰ ਜੇਕਰ ਤੁਸੀਂ ਰਮਨੀਤ ਸਿੰਘ ਬਿੱਟੂ ਨੂੰ ਘੇਰਨਾ ਤੇ ਜਿਹੜੇ ਆਪਣੇ ਤੁਹਾਡੇ ਤਰਕਸ਼ ਦੇ ਤੀਰ ਨੇ, ਜਿਹੜੇ ਬ੍ਰਹਮ ਅਸਤਰ ਜਿਹੜੇ ਘੱਟੋ ਘੱਟ ਰਮਨੀਤ ਬਿੱਟੂ ਦੇ ਸੱਜੇ ਖੱਬੇ ਹੱਥ ਰਹੇ ਨੇ, ਘੱਟੋ ਘੱਟ ਉਹਨਾਂ ਹੱਥਾਂ ਨੂੰ ਤਾਂ ਤੁਸੀਂ ਆਪਣੇ ਨਾਲ ਜੋੜ ਕੇ ਰੱਖ ਲਓ। ਤੁਸੀਂ ਤਾਂ ਰਮਨੀਤ ਬਿੱਟੂ ਤਾਂ ਗਿਆ ਹੀ ਗਿਆ, ਜਿਹੜੇ ਦੂਜੇ ਸੱਜੇ ਖੱਬੇ ਰਮਨੀਤ ਬਿੱਟੂ ਦੇ ਹੱਥ ਸੀ, ਜਿਨ੍ਹਾਂ ਦੇ ਸਿਰ ਤੇ ਰਮਨੀਤ ਬਿੱਟੂ ਕਾਂਗਰਸ ਤੋਂ ਹੁੰਦਿਆਂ ਉੱਥੋਂ ਲੋਕ ਸਭਾ ਦੀਆਂ ਚੋਣਾਂ ਲੜਦਾ ਰਿਹਾ, ਮੇਰਾ ਭਾਵ ਭਾਰਤ ਭੂਸ਼ਣ ਆਸ਼ੂ ਤੇ ਸੰਜੇ ਤਲਵਾੜ ਤੋਂ ਆ, ਜੇਕਰ ਤੁਸੀਂ ਉਹਨਾਂ ਨੂੰ ਹੀ ਨਾਰਾਜ਼ ਕਰ ਲੋਗੇ ਤਾਂ ਫਿਰ ਕਿਸ ਤਰੀਕੇ ਨਾਲ ਜੰਗ ਜਿਹੜੀ ਲੜੀ ਜਾਊਗੀ? ਸ਼ਾਇਦ ਕਾਂਗਰਸ ਹਾਈਕਮਾਨ ਨੇ ਇਹ ਗੱਲ ਸੋਚੀ ਨਹੀਂ, ਤਾਂ ਰਾਜਾ ਵੜਿੰਗ ਦੇ ਕਹਿਣ ਦੇ ਉੱਤੇ ਜਾਂ ਹੋਰ ਕਿਸੇ ਲੀਡਰਸ਼ਿਪ ਦੇ ਕਹਿਣ ਦੇ ਉੱਤੇ ਉਹਨਾਂ ਨੂੰ ਦਾਖਲ ਜਿਹੜਾ ਉਹ ਕਰ ਲਿਆ ਗਿਆ।
ਹੁਣ ਸਿੱਧੂ ਸਾਹਿਬ, ਕੱਲ੍ਹ ਜਿਸ ਤਰੀਕੇ ਨਾਲ ਉਹ ਬੀਬੀ ਨੇ ਉੱਥੇ ਜਾ ਕੇ ਰੈਲੀ ਦੇ ਵਿੱਚ ਰੌਲਾ ਪਾਇਆ, ਜਿੱਥੇ ਰਾਜਾ ਵੜਿੰਗ ਦੀ ਰੈਲੀ ਸੀ, ਉੱਥੇ ਸਵਾਲ ਵੀ ਕੀਤੇ, ਇਹ ਤਾਂ ਵਿਰੋਧ ਹੋਣਾ ਹੀ ਹੋਣਾ, ਕਿਉਂਕਿ ਇਹਨੂੰ ਤੁਸੀਂ ਵਿਰੋਧੀਆਂ ਵੱਲੋਂ ਉਠਾਈ ਗਈ ਕੋਈ ਸਾਜ਼ਿਸ਼ ਕਹਿ ਲਓ ਜਾਂ ਉਹ ਬੀਬੀ ਦਾ ਆਪਣਾ ਗੁੱਸਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਤਾਂ ਹੁਣ ਰਾਜਾ ਵੜਿੰਗ ਨੂੰ ਆਉਂਦਿਆਂ ਦਿਨਾਂ 'ਚ ਕਰਨਾ ਹੀ ਪੈਣਾ। ਚਲੋ ਇਹ ਵੀ ਵਿਰੋਧ ਪ੍ਰਦਰਸ਼ਨ ਜਿਹੜੇ ਸਿੱਧੂ ਸਾਹਿਬ ਹੁੰਦੇ ਆ ਰਾਜਨੀਤੀ ਜਦੋਂ ਖਾਸ ਤੌਰ ਤੇ ਚੋਣਾਂ ਹੁੰਦੀਆਂ ਨੇ, ਬਹੁਤ ਕੁਝ ਇਹੋ ਜਿਹਾ ਹੁੰਦਾ, ਪਰ ਜਿਹੜੀ ਅਸਲ ਸੱਟ ਆ, ਅਸਲ ਸੱਟ ਤਾਂ ਉਹ ਇਹ ਹੁੰਦੀ ਹੈ ਕਿ ਜਦੋਂ ਚੋਣਾਂ ਹੋਣੀਆਂ, ਕੀ ਫਿਰ ਉਹ ਜਿਹੜੇ ਰਾਜਾ ਮਾਫ ਕਰਨਾ ਸਿਮਰਨਜੀਤ ਸਿੰਘ ਬੈਂਸ ਜਿਹੜੇ ਆਏ ਨੇ, ਕੀ ਉਹ ਆਪਣੇ ਨਾਲ ਦੋ ਹਜ਼ਾਰ ਉੱਨੀ ਦੀ ਤਿੰਨ ਲੱਖ ਤੇ ਦੋ ਹਜ਼ਾਰ ਬਾਈ ਦੀ ਅੱਠ ਹਜ਼ਾਰ ਸਾਰੀ ਵੋਟ ਲੈ ਆਉਣਗੇ? ਪ੍ਰਸ਼ਨ ਨੰਬਰ ਇੱਕ ਇਹ ਪੈਦਾ। ਨੰਬਰ ਦੋ, ਕੀ ਭਾਰਤ ਭੂਸ਼ਣ ਆਸ਼ੂ ਜਿਹੜੇ ਹੁਣ ਇੱਕ ਮੁਕੰਮਲ ਵਿੱਥ ਬਣਾ ਕੇ ਚੱਲਦੇ ਪਏ ਆ, ਕੀ ਉਹਨਾਂ ਦੇ ਪ੍ਰਭਾਵ ਦੇ ਵਿੱਚ ਜਿਹੜੀ ਵੋਟ ਕਾਂਗਰਸ ਨੂੰ ਪੈਣੀ ਸੀ, ਕੀ ਉਹ ਵੋਟ ਕਾਂਗਰਸ ਨੂੰ ਪਊਗੀ? ਤੇ ਕੀ ਫਿਰ ਇਸ ਸਭ ਦਾ ਫਾਇਦਾ ਜਿਹੜਾ ਆ ਸੁਖਵਿੰਦਰ ਜੀ ਉਹ ਰਵਨੀਤ ਬਿੱਟੂ ਜਾਂ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਜਿਹੜਾ ਉਹ ਨਹੀਂ ਲਊਗਾ? ਇਹ ਬੜੀਆਂ ਚੀਜ਼ਾਂ ਨੇ, ਪਰ ਸ਼ਾਇਦ ਇਹਨਾਂ ਚੀਜ਼ਾਂ ਨੂੰ ਅਣਗੌਲਿਆਂ ਕਰਦਾ ਹੀ ਰਾਜਾ ਵੜਿੰਗ। ਪਹਿਲੀ ਗਲਤੀ ਤੇ ਰਾਜੇ ਵੜਿੰਗ ਦੀ ਸੁਖਵਿੰਦਰ ਜੀ ਇਹ ਰਹੀ ਕਿ ਜਿੱਥੋਂ ਉਹਨੂੰ ਸੀਟ ਲੜਨੀ ਚਾਹੀਦੀ ਸੀ ਉੱਥੇ ਉਹਨੇ ਸੀਟ ਨਹੀਂ ਲੜੀ। ਮੇਰੀ ਮੁਰਾਦ ਜਿਸ ਤਰ੍ਹਾਂ ਬਠਿੰਡਾ ਹਲਕੇ ਤੋਂ ਹੈਗਾ, ਕਾਂਗਰਸ ਹਾਈ ਕਮਾਨ ਤੇ ਪਤਾ ਨਹੀਂ ਕਿਹਦੇ ਕਹਿਣ ਤੇ ਉਹ ਲੁਧਿਆਣੇ 'ਚ ਆ ਗਿਆ। ਲੁਧਿਆਣੇ 'ਚ ਉਹਦੇ ਕੋਲ ਨਾ ਤਾਂ ਗਵਾਉਣ ਨੂੰ ਆ ਤੇ ਨਾ ਕੁਝ ਪਾਉਣ ਨੂੰ ਹੈਗਾ, ਪਰ ਪਤਾ ਨਹੀਂ ਕਿਹੜੀ ਰਾਜਨੀਤੀ ਰਣਨੀਤੀ ਦਾ ਸ਼ਿਕਾਰ ਹੋ ਕੇ ਉਸ ਨੂੰ ਵੀ ਇੱਥੇ ਬਲੀ ਦਾ ਬੱਕਰਾ ਜਿਹੜਾ ਕਾਂਗਰਸ ਹਾਈ ਕਮਾਨ ਵੱਲੋਂ ਜਾਂ ਪੰਜਾਬ ਦੀ ਇੱਕ ਉਹ ਲੀਡਰਸ਼ਿਪ ਜਿਹੜੀ ਚਾਹੁੰਦੀ ਹੈ ਕਿ ਦੋ ਹਜ਼ਾਰ ਸਤਾਈ 'ਚ ਹੀ ਮੁੱਖ ਮੰਤਰੀ ਬਣਨਾ, ਉਹਨਾਂ ਨੇ ਲਿਆ ਕੇ ਇਹਨੂੰ ਇੱਥੇ ਅਹ ਬਲਦੀ ਅੱਗ ਦੇ ਅੱਗੇ ਖੜਾ ਕਰ ਦਿੱਤਾ। ਇਹ ਤਾਂ ਨਤੀਜੇ ਸੁਖਵਿੰਦਰ ਜੀ ਹੁਣ ਚਾਰ ਜੂਨ ਨੂੰ ਪਤਾ ਲੱਗਣੇ ਆ। ਪਰ ਜਿਸ ਤਰੀਕੇ ਦੀ ਵਿਰੋਧ ਦੀ ਅੱਗ ਜਿਹੜੀ ਇਸ ਵੇਲੇ ਕਾਂਗਰਸ ਪਾਰਟੀ ਦੇ ਅੰਦਰ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਵੇਖਣ ਨੂੰ ਮਿਲਦੀ ਪਈ ਆ ਸਿੱਧੂ ਸਾਹਿਬ, ਇਹ ਕਾਂਗਰਸ ਪਾਰਟੀ ਵਾਸਤੇ ਠੀਕ ਜਿਹੜੀ ਆ ਉਹ ਨਹੀਂ ਆਖੀ ਜਾ ਸਕਦੀ। ਇਸ ਦਾ ਸਿੱਧਾ ਪ੍ਰਭਾਵ ਜਿਹੜਾ ਆ ਉਹ ਰਾਜਾ ਵੜਿੰਗ ਤੇ ਪੈਣਾ ਤੇ ਸਿੱਟੇ ਰਾਜੇ ਵੜਿੰਗ ਨੂੰ ਭੁਗਤਣੇ ਜਿਹੜੇ ਆ ਉਹ ਪੈ ਸਕਦੇ ਆ। ਹਾਲਾਂਕਿ ਰਾਜੇ ਵੜਿੰਗ ਹੋਣੀ ਅੱਜ ਕੱਲ੍ਹ ਮੀਡੀਆ ਦੇ ਉੱਤੇ ਬੜਾ ਗੁੱਸਾ ਕੱਢਦੇ ਪਏ, ਕਦੀ ਕਿਸੇ ਚੈਨਲ ਤੇ ਕਦੀ ਕਿਸੇ ਚੈਨਲ ਤੇ, ਚਲੋ ਉਹ ਇੱਕ ਅਲੱਗ ਵਿਸ਼ਾ। ਜੇਕਰ ਤੁਸੀਂ ਆਪਣੇ ਹੀ ਘਰ ਦੇ ਬੰਦੇ ਨੂੰ ਆਪਣੇ ਨਾਲ ਇਕੱਠੇ ਨਹੀਂ ਰੱਖ ਸਕਦੇ ਤਾਂ ਫਿਰ ਦੂਜੇ ਤੇ ਗੁੱਸਾ ਕੱਢਣ ਦੀ ਕੀ ਜ਼ਰੂਰਤ ਆ? ਰਾਜਾ ਵੜਿੰਗ ਨੂੰ ਇਹਦੇ ਸੰਬੰਧੀ ਵੀ ਕਦੇ ਸੋਚ ਲੈਣਾ ਚਾਹੀਦਾ ਹੈ ਜੀ।
ਚਲੋ ਅਗਲੀ ਖਬਰ ਆਪਾਂ ਅਣਖੀ ਸਾਹਿਬ ਕਰ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਹੈ ਉਹ ਬੜੀ ਅਹਿਮ ਹੈ। ਅਕਾਲੀ ਦਲ ਦਾ ਕੁਨਬਾ ਵੀ ਜਿਹੜਾ ਉਹ ਖਾਲੀ ਹੋ ਰਿਹਾ ਹੈ। ਕਿਤੇ ਕੋਈ ਲੀਡਰ ਆ ਜਾਂਦਾ, ਕਿਤੇ ਚਲੇ ਜਾਂਦਾ, ਸਮਝੋ ਬਾਹਰ ਸਥਿਤੀਆਂ ਨੇ। ਰਵੀ ਕਰਨ ਕਾਹਲੋਂ ਨੂੰ ਕੱਢ ਦਿੱਤਾ, ਉਹ ਜਾ ਕੇ ਭਾਜਪਾ ਜੁਆਇਨ ਕਰ ਲੈਂਦੇ ਆ। ਕਿਤੇ ਕੋਈ ਲੀਡਰ ਆ ਜਾਂਦਾ, ਕਿਤੇ ਚਲੇ ਜਾਂਦਾ। ਢੀਂਡਸੇ ਆਏ ਆ, ਉਹ ਆ ਕੇ ਫਿਰ ਨਾਰਾਜ਼ ਹੋ ਗਏ ਆ। ਬੀਬੀ ਜਗੀਰ ਕੌਰ ਆਏ ਆ, ਉਹ ਕੋਈ ਹੋਰ ਬੋਲੀ ਬੋਲੀ ਜਾਂਦੇ। ਸਮਝੋ ਬਾਹਰ ਸਥਿਤੀਆਂ ਅਕਾਲੀ ਦਲ ਦੀਆਂ।
ਸੁਖਵਿੰਦਰ ਜੀ, ਇਸ ਵੇਲੇ ਜੇਕਰ ਅਕਾਲੀ ਦਲ ਦੀ ਸਥਿਤੀ ਵੇਖੀ ਜਾਵੇ ਤਾਂ ਬੜੀ ਤਰਸਯੋਗ ਜਿਹੀ ਲੱਗਦੀ ਆ। ਪ੍ਰਧਾਨ ਜੀ ਜਿਹੜੇ ਫੈਸਲੇ ਕਰਦੇ ਆ, ਕਦੇ ਉਹ ਫੈਸਲੇ ਲੈ ਲੈਂਦੇ ਆ, ਫਿਰ ਅੱਧੇ ਪੌਣੇ ਘੰਟੇ ਬਾਅਦ ਉਹ ਫੈਸਲੇ ਵਾਪਸ ਲੈ ਲੈਂਦੇ ਆ। ਚੰਡੀਗੜ੍ਹ ਤੋਂ ਬੀਬੀ ਜੀ ਨੂੰ ਜਿਹੜੇ ਉੱਥੋਂ ਦੇ ਇਸਤਰੀ ਅਕਾਲੀ ਦਲ ਦੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਇੱਕ ਟਵੀਟ ਦੇ ਆਧਾਰ ਤੇ, ਫਿਰ ਅੱਧੇ ਪੌਣੇ ਘੰਟੇ ਬਾਅਦ ਬੀਬੀ ਜੀ ਨੂੰ ਵਾਪਸ ਲੈ ਲਿਆ ਜਾਂਦਾ। ਫਿਰ ਇਸੇ ਤਰੀਕੇ ਦੇ ਨਾਲ ਰਵੀਕਰਨ ਸਿੰਘ ਕਾਹਲੋਂ ਜਿਹੜੇ ਸਪੀਕਰ ਨਿਰਮਲ ਸਿੰਘ ਕਾਹਲੋਂ ਦੇ ਬੇਟੇ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਟਵੀਟ ਕਰਨ ਤੇ ਟਵੀਟ ਕਰਕੇ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ, ਜਿਹੜੇ ਦੋ ਦਿਨ ਪਹਿਲਾਂ ਸੁੱਚਾ ਸਿੰਘ ਲੰਗਾਹ ਦੇ ਖਿਲਾਫ ਬੋਲਦੇ ਆ। ਬੜੀ ਵਧੀਆ ਗੱਲ ਕੀਤੀ ਬੀਬੀ ਜਗੀਰ ਕੌਰ ਹੁਣੀ ਵੀ ਆਪਣੀ ਵੱਖਰੀ ਲੜਾਈ ਜਿਹੜੀ ਉਹ ਲੜਦੇ ਪਏ ਆ। ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸੇ ਹੁਣੀ ਜਿਹੜੇ ਨੇ ਉਹ ਵੀ ਸੁਖਵਿੰਦਰ ਜੀ ਨਾਰਾਜ਼ ਹੋ ਕੇ ਘਰ ਬੈਠੇ ਆ।
ਅਕਾਲੀ ਦਲ ਦੇ ਪਵਨ ਟਿੰਨੂ ਜਿਹੜੇ ਸੀ, ਖਾਸ ਤੌਰ ਤੇ ਪ੍ਰਧਾਨ ਜੀ ਦੇ ਬੜੇ ਖਾਸਮ ਖਾਸ, ਉਹ ਵੀ Aam Aadmi Party 'ਚ ਸ਼ਾਮਲ ਹੋ ਚੁੱਕੇ ਆ। ਸੁਖਬੀਰ ਸਿੰਘ ਬਾਦਲ ਹੁਣੀ ਜਿਹੜਾ ਵੀ ਪਾਰਟੀ ਨੂੰ ਇਕੱਠਾ ਕਰਨ ਦਾ ਯਤਨ ਕਰਦੇ ਆ, ਪਰ ਨਤੀਜੇ ਸਿੱਧੂ ਸਾਹਿਬ ਉਲਟ ਜਿਹੜੇ ਹੋ ਰਹੇ ਆ। ਇਹਦੇ ਸੰਬੰਧੀ ਬੀਬੀ ਜਗੀਰ ਕੌਰ ਹੋਣਾ ਨਾਲ ਗੈਰ ਰਸਮੀ ਤੌਰ ਤੇ ਇੱਕ ਦਿਨ ਮੇਰੀ ਗੱਲਬਾਤ ਹੋਈ ਤਾਂ ਉਹਨਾਂ ਨੇ ਇੰਨੀ ਗੱਲ ਕਹੀ ਕਿ ਇਸ ਸਭ ਕਾਸ ਵਾਸਤੇ ਪ੍ਰਧਾਨ ਜੀ ਨੂੰ ਆਪਣੀ ਕਾਰਜਸ਼ੈਲੀ ਬਾਰੇ ਜ਼ਰੂਰ ਸੋਚਣਾ ਚਾਹੀਦਾ। ਬੀਬੀ ਜਗੀਰ ਕੌਰ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਚੋਣ ਮੁਹਿੰਮ ਪੰਜਾਬ 'ਚ ਚੱਲ ਰਹੀ ਹੈ, ਤਾਂ ਜੇਕਰ ਉਹ ਆਪਣੇ ਪ੍ਰਧਾਨ ਦੀ ਕਾਰਜਸ਼ੈਲੀ ਉੱਤੇ ਅਜਿਹੇ ਪ੍ਰਸ਼ਨ ਚੁੱਕਦੇ ਆ ਕਿ ਕੁਨਬਾ ਅਕਾਲੀ ਦਲ ਦਾ ਖਿੜਦਾ ਜਾ ਰਿਹਾ, ਖਾਲੀ ਹੁੰਦਾ ਜਾ ਰਿਹਾ, ਕਦੇ ਕੋਈ ਬੰਦਾ ਛੱਡ ਕੇ ਚਲੇ ਜਾਂਦਾ, ਕਦੇ ਕੋਈ ਛੱਡ ਕੇ ਚਲੇ ਜਾਂਦਾ, ਕਦੇ ਕੋਈ ਛੱਡ ਕੇ ਚਲੇ ਜਾਂਦਾ, ਤਾਂ ਘੱਟੋ ਘੱਟ ਸੁਖਬੀਰ ਸਿੰਘ ਬਾਦਲ ਨੂੰ ਸੋਚਣਾ ਪਊਗਾ ਕਿ ਇਸ ਸਭ ਦਾ ਕੀ ਕਾਰਨ ਆ। ਬੇਸ਼ੱਕ ਉਹ ਕਹਿੰਦੇ ਆ ਕਿ ਅਸੀਂ ਪੰਥ ਵਾਸਤੇ ਲੜਾਈ ਲੜ ਰਹੇ ਹਾਂ, ਜਿਸ ਤਰੀਕੇ ਦਾ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦਾ ਵਿਰੋਧ ਜਿਹੜਾ ਸਾਹਮਣੇ ਆ ਗਿਆ, ਜਿਸ ਤਰੀਕੇ ਦੀਆਂ ਦੋ ਚਾਰ ਜਾਂ ਤਿੰਨ ਦਿਨ ਪਹਿਲਾਂ ਉਹਨਾਂ ਨੇ ਸਟੇਟਮੈਂਟਾਂ ਜਿਹੜੀਆਂ ਦਿੱਤੀਆਂ ਨੇ ਸੁਖਵਿੰਦਰ ਜੀ, ਉਹਦੇ ਨਾਲ ਵੀ ਪੰਥਕ ਧਿਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਾਰਾਜ਼ਗੀ ਜਿਹੜੀ ਆ ਵਧਣੀ ਸ਼ੁਰੂ ਹੋ ਗਈ। ਅਸੀਂ ਭਾਈ ਅੰਮ੍ਰਿਤਪਾਲ ਦੇ ਹੱਕ ਜਾਂ ਖਿਲਾਫ ਦੇ ਵਿੱਚ ਗੱਲ ਨਹੀਂ ਕਰ ਰਹੇ, ਪਰ ਜਿਸ ਤਰੀਕੇ ਦੀਆਂ ਸਟੇਟਮੈਂਟਾਂ ਉਹਨਾਂ ਦੀਆਂ ਆਈਆਂ, ਕਿਉਂਕਿ ਕਦੇ ਉਹ ਸ਼੍ਰੋਮਣੀ ਕਮੇਟੀ ਰਾਹੀਂ ਅੰਮ੍ਰਿਤਪਾਲ ਸਿੰਘ ਦੀ ਪਿੱਠ ਤੇ ਖਲੋਤੇ ਨਜ਼ਰ ਆਏ, ਕਦੇ ਐਨ ਐਸ ਏ ਦਾ ਉਹਨਾਂ ਨੇ ਵਿਰੋਧ ਕੀਤਾ, ਤੇ ਜਦੋਂ ਹੁਣ ਉਹ ਬੰਦਾ ਚੋਣਾਂ 'ਚ ਉਤਰ ਆਇਆ, ਸੁਖਬੀਰ ਸਿੰਘ ਬਾਦਲ ਉਹਨਾਂ ਦੀ ਬੋਲੀ ਬਦਲ ਗਈ। ਇਸ ਗੱਲ ਨੂੰ ਗਰਮ ਖਿਆਲੀ ਜਿਹੜੇ ਬੰਦੇ ਨੇ ਉਹ ਬਰਦਾਸ਼ਤ ਨਹੀਂ ਕਰ ਰਹੇ। ਹੁਣ ਇਹ ਸਾਰੀਆਂ ਚੀਜ਼ਾਂ ਜੋ ਕੁਝ ਹੋ ਰਹੀਆਂ, ਇਹਦਾ ਨਤੀਜਾ ਤਾਂ ਚਾਰ ਜੂਨ ਨੂੰ ਬਾਅਦ ਪਤਾ ਲੱਗੇਗਾ ਕਿ ਜੇਕਰ ਨਤੀਜੇ ਅਕਾਲੀ ਦਲ ਦੀ ਮਰਜ਼ੀ ਦੇ ਅਨੁਸਾਰ ਨਹੀਂ ਆਉਂਦੇ, ਜੇਕਰ ਨਤੀਜੇ ਬਿਲਕੁਲ ਉਲਟ ਆਉਂਦੇ ਨੇ, ਤਾਂ ਕੁਦਰਤੀ ਤੌਰ ਤੇ ਪ੍ਰਧਾਨ ਉਹਨਾਂ ਦੀ ਕਾਰਜਸ਼ੈਲੀ ਦੇ ਉੱਤੇ, ਉਹਨਾਂ ਦੀ ਪ੍ਰਧਾਨਗੀ ਤੇ ਸਵਾਲ ਜਿਹੜੇ ਫਿਰ ਉੱਠਣਗੇ। ਪਰ ਸ਼ਾਇਦ ਉਸ ਸਮੇਂ ਤੱਕ ਪ੍ਰਧਾਨ ਹੋਣਾ ਨੇ ਜਿਹੜੀ ਕੋਈ ਗੱਲਬਾਤ ਆਪਣੀ ਕੁਝ ਸੋਚ ਲਈ ਹੋਵੇ, ਉਹ ਇਹ ਗੱਲ ਕਹਿ ਸਕਦੇ ਆ ਕਿ ਹਾਂ ਭਈ ਜੇਕਰ ਉਮੀਦਵਾਰ ਹਰੇ ਨੇ, ਜੇਕਰ ਨਤੀਜੇ ਉਹਨਾਂ ਦੀ ਆਸ਼ਾਵਾਂ ਦੇ ਅਨੁਸਾਰ ਨਹੀਂ ਹੈ, ਤੇ ਇਸ ਵਾਸਤੇ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਆ। ਰਾਜਨੀਤਿਕ ਲੋਕਾਂ ਕੋਲ ਬੜੇ ਸਣੇ ਬਿਆਨ ਹੁੰਦੇ ਆ। ਸੁਖਵਿੰਦਰ ਜੀ, ਇਹਦੇ ਉਲਟ ਜਦੋਂ ਮੈਂ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਨੂੰ ਵੇਖਦਾ ਤਾਂ ਸੁਖਵਿੰਦਰ ਜੀ ਉਹਨਾਂ ਦੀ ਸਿਆਸਤ ਦੇ ਵਿੱਚ ਮੈਂ ਨਹੀਂ ਸੀ ਕਦੀ ਵੇਖਿਆ ਕਿ ਇੰਨੇ ਵੱਡੇ ਪੱਧਰ ਤੇ ਥੋਕ ਦੇ ਭਾਅ ਦੇ ਨਾਲ ਹੀ ਲੀਡਰ ਜਿਹੜੇ ਬਾਹਰ ਕੱਢ ਦਿੱਤੇ ਜਾਂਦੇ ਹੋਣ ਤੇ ਥੋਕ ਦੇ ਭਾਅ ਦੇ ਨਾਲ ਹੀ ਅੰਦਰ ਜਿਹੜੇ ਵਾਪਸ ਆਉਂਦੇ ਜਾਂਦੇ ਹੋਣ। ਇਹੋ ਜਿਹੀ ਸਥਿਤੀ ਜਿਹੜੀ ਹੈ ਕਦੇ ਵੱਡੇ ਬਾਦਲ ਸਾਹਿਬ ਦੇ ਕਾਰਜਕਾਲ ਦੇ ਸਮੇਂ ਜਿਹੜੀ ਨਹੀਂ ਦੇਖੀ। ਹੁਣ ਜਿਹੜੀਆਂ ਸਥਿਤੀਆਂ ਨੇ, ਅਕਾਲੀ ਦਲ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਸੁਖਬੀਰ ਸਿੰਘ ਬਾਦਲ ਨੂੰ ਦਬਕੇ ਮਾਰ ਦਿੰਦਾ ਕਿ ਬਾਈ ਤਰੀਕ ਤੱਕ ਜੇ ਤੁਸੀਂ ਫੈਸਲਾ ਨਾ ਕੀਤਾ ਮੇਰੀ ਮੇਰਾ ਸੁੱਚਾ ਸਿੰਘ ਲੰਗਾਹ ਤੋਂ ਤਾਂ ਅਕਾਲੀ ਦਲ ਤੇ ਕਬਜ਼ਾ ਕਰ ਲਾਂਗੇ। ਦੂਜੇ ਪਾਸੇ ਰਵੀ ਜਿਹੜਾ ਕਾਹਲੋਂ ਹੈ, ਰਵੀਕਰਨ ਸਿੰਘ ਕਾਹਲੋਂ, ਇਹ ਉਸੇ ਸਵਾਲ ਤੇ ਪ੍ਰਸ਼ਨ ਉਠਾਉਂਦਾ ਕਿ ਹਾਂ ਵੀ ਜੇਕਰ ਸੁੱਚਾ ਸਿੰਘ ਲੰਗਾਹ ਕਿਸੇ ਚੀਜ਼ ਦਾ ਅਹਿਮੀਅਤ ਅਹੁਦਾ ਹੀ ਨਹੀਂ ਆ ਤਾਂ ਫਿਰ ਅਕਾਲੀ ਦਲ ਦੀ ਲੀਡਰਸ਼ਿਪ ਉਹਦੇ ਕੋਲ ਕਿਉਂ ਬੈਠੀ ਹੈ? ਇਸ ਦਾ ਜਵਾਬ ਉਹਨਾਂ ਪ੍ਰਧਾਨ ਸਾਹਿਬ ਕੋਲ ਮੰਗਿਆ, ਪ੍ਰਧਾਨ ਸਾਹਿਬ ਨੇ ਇਸ ਦਾ ਜਵਾਬ ਵੀ ਜਿਹੜਾ ਨਹੀਂ ਦਿੱਤਾ। ਦਲਜੀਤ ਸਿੰਘ ਚੀਮੇ ਨੇ ਟਵੀਟ ਕਰਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਸੋ ਸੁਖਵਿੰਦਰ ਜੀ, ਕਹਿਣ ਦਾ ਅਰਥ ਆ ਕਿ ਅਕਾਲੀ ਦਲ ਦੇ ਵਿੱਚ ਜੋ ਕੁਝ ਇਸ ਵੇਲੇ ਹੋ ਰਿਹਾ ਉਹ ਅਕਾਲੀ ਦਲ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਚੰਗੀਆਂ ਸਥਿਤੀਆਂ ਦਾ ਸੂਚਕ ਜਿਹੜਾ ਨਹੀਂ ਹੈਗਾ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਸੰਬੰਧ ਵਿੱਚ ਉਹਨਾਂ ਨੂੰ ਆਪਣੀ ਕਾਰਜਸ਼ੈਲੀ ਜ਼ਰੂਰ ਬਦਲਣੀ ਪਏਗੀ, ਕਾਰਜਸ਼ੈਲੀ ਬਾਰੇ ਉਹਨਾਂ ਨੂੰ ਸੋਚਣਾ ਪਏਗਾ, ਤਾਂ ਜੋ ਅਕਾਲੀ ਦਲ ਦਾ ਜਿਹੜਾ ਕੁਨਬਾ ਜਿਸ ਵਾਸਤੇ ਉਹਨਾਂ ਨੇ ਮਾਫੀ ਮੰਗੀ ਸੀ, ਉਹ ਮਾਫੀ ਕਿਤੇ ਨਾ ਕਿਤੇ ਤਨ ਪੱਤਰ ਲੱਗੇ। ਅਜੇ ਵੋਟਰਾਂ ਨੇ ਉਹਨਾਂ ਮਾਫੀ ਨੂੰ ਸਵੀਕਾਰ ਕੀਤਾ ਜਾਂ ਨਹੀਂ ਕੀਤਾ, ਇਸ ਦਾ ਪਤਾ ਤਾਂ ਚਾਰ ਜੂਨ ਨੂੰ ਲੱਗਣਾ, ਪਰ ਜਿਸ ਤਰੀਕੇ ਨਾਲ ਉਹਨਾਂ ਦੇ ਆਪਣੇ ਹੀ ਸਾਥੀ ਉਹਨਾਂ ਨੂੰ ਛੱਡ ਰਹੇ ਆ ਜਾਂ ਉਹ ਆਪਣੇ ਸਾਥੀਆਂ ਨੂੰ ਛੱਡ ਰਹੇ ਆ, ਸੁਖਵਿੰਦਰ ਜੀ, ਇਹ ਅਕਾਲੀ ਦਲ ਵਰਗੀ ਖੇਤਰੀ ਪਾਰਟੀ ਵਾਸਤੇ ਚੰਗਾ ਸੰਕੇਤ ਜਿਹੜਾ ਨਹੀਂ ਹੈਗਾ, ਉਸ ਦੇ ਭਵਿੱਖ ਵਾਸਤੇ ਚੰਗਾ ਸੰਕੇਤ ਨਹੀਂ ਹੈ। ਅਕਾਲੀ ਦਲ ਨੂੰ ਚਾਹੀਦਾ, ਖਾਸ ਤੌਰ ਤੇ ਪ੍ਰਧਾਨ ਹੋਣਾ ਚਾਹੀਦਾ ਕਿ ਫੈਸਲੇ ਜਿਹੜੇ ਆ ਖਾਸ ਤੌਰ ਤੇ ਸੋਚ ਸਮਝ ਕੇ ਲਏ ਜਾਣ, ਨਾ ਕਿ ਬਚਕਾਨੇ ਫੈਸਲੇ ਲਏ ਜਾਣ, ਜਿਹੋ ਜਿਹਾ ਫੈਸਲਾ ਉਹਨਾਂ ਨੇ ਚੰਡੀਗੜ੍ਹ ਵਿੱਚ ਬੀਬੀ ਦੇ ਹੱਕ ਦੇ ਵਿੱਚ ਲਿਆ, ਪਹਿਲਾਂ ਖਿਲਾਫ ਫਿਰ ਬਾਅਦ ਦੇ ਵਿੱਚ ਹੱਕ 'ਚ ਲੈ ਲਿਆ। ਘੱਟੋ ਘੱਟ ਇਹੋ ਜਿਹੇ ਬਿਆਨ ਜਿਹੜੇ ਜਾਂ ਇਹੋ ਜਿਹੀ ਕਾਰਜਸ਼ੈਲੀ ਆ ਹਾਸੋਹੀਣੀ ਦੀ ਸਥਿਤੀ ਪੈਦਾ ਕਰਦੀ ਹੈ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਵਾਸਤੇ। ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।